ਟੂਰਨਾਮੈਂਟ ਤੇ ਤੁਹਾਡੇ ਸਾਰੇ ਪਿੰਡ ਨੂੰ ਮੇਰੇ ਵੱਲੋਂ ਵਧਾਈਆਂ। ਤੇ ਆਏ ਬਾਰੇ ਬੜੀ ਪ੍ਰੋਬਲਮ ਹੁੰਦੀ ਹੈ ਕਿ ਜਦੋਂ ਗਾ ਰਿਹਾ ਨਾ, ਆਵਾਜ਼ ਬੜੀ ਲੇਟ ਲੇਟ ਆ ਰਹੀ ਹੈ, ਹਨਾ। ਤੇ ਸਾਡੇ ਸਰਦਾਰ ਭਗਤ ਸਿੰਘ ਜੀ ਅੰਕਲ ਜੀ, ਸਾਡੇ ਸਰਦਾਰ ਪ੍ਰਜਾ ਪ੍ਰਭਜੋਤ ਸਿੰਘ,
ਥੋੜੇ ਲਾਗੇ ਹੋ ਜੀ।
ਮੈਂ ਤੁਹਾਨੂੰ ਟੋਰਾਂਟੋ ਗਾਣੇ ਦੀਆਂ ਦੋ ਕੁ ਲਾਈਨਾਂ ਸੁਣਾਉਣਾ ਤੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਇਆ। ਮੇਰੇ ਨਾਲ ਮੇਰੇ ਭਰਾ ਆਏ ਹੋਏ ਆ ਜੰਗ ਢਿੱਲੋਂ, ਸਾਡੇ ਮਿਊਜ਼ਿਕ ਡਾਇਰੈਕਟਰ ਬੀਟ ਕਾਪ। ਤੇ ਦੋ ਕੁ ਲਾਈਨਾਂ ਸੁਣਾਉਣਾ, ਮੈਂ ਥੋੜਾ ਜਿਹਾ ਮਾਈਕ ਤੋਂ ਡਿਸਟਰਬ ਹੋ ਰਿਹਾ। ਹੋ ਕੰਮਾਂ ਉੱਤੇ ਨਿਗਾਹ ਸਾਡੀ ਨਾਰਾਂ ਵਿੱਚ ਨੀ, ਹੋ ਬੱਸਾਂ ਵਿੱਚ ਜਾਈਦਾ ਏ ਕਾਰਾਂ ਵਿੱਚ ਨੀ। ਚਿੱਤ ਕਰੇ ਕਿਸ਼ਤਾਂ ਤੇ ਡੌਜ ਚੱਕ ਲਾਂ ਮੈਂ, ਬਾਏ ਗੋਡ ਗੱਡੀਆਂ ਦੀ ਭਾਜ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਓ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਓਏ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਹੋ ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ ਓ ਪੰਜਾਬ ਛੱਡਤਾ। ਦਿਸੇ ਓ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਮੈਂ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਓ ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈ ਆ ਅਕਲ ਜਿੰਦ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਹੋ ਪੀਣੀ ਪੈਂਦੀ ਐ ਸਨੋ ਦੇ ਵਿੱਚ ਰਮ ਮਿੱਤਰਾ। ਓਏ ਪੈਸੇ ਤਾਂ ਕਮਾ ਲਵਾਂਗੇ ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਕਰੇ ਨੈਣ ਨਹੀਂ ਆਉਣੀ। ਹੋ ਲੋੜ ਤਾਂ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਓਏ ਗੋਰਿਆਂ ਤੇ ਰੋਬ ਕਾਹਦਾ ਖੜੀ ਮੁੱਛ ਦਾ। ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੌਣ ਤੋਂ, ਰੁਕਦਾ ਨਹੀਂ ਜੰਗ ਫਿਰ ਪਿੰਡ ਆਉਣ ਤੋਂ। ਹੋ ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਓਏ ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਓਏ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ। ਓਏ ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਓਏ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਓ ਲੰਡਨ 'ਚ ਪਿਆ ਸਾਡਾ ਤਾਜ ਦੇਖ ਕੇ। ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਬੈਰੀਆਂ ਦੇ ਬਾਗ ਦੇਖ ਕੇ।
ਤੇ ਤੁਸੀਂ ਸਾਰੇ ਬਹੁਤ ਵਧਾਈ ਦੇ ਪਾਤਰ ਹੋ। ਖੋਖਰ ਫੌਜੀਆਂ ਪਿੰਡ ਨੂੰ ਸਾਡੀ ਸਾਰੀ ਟੀਮ ਵੱਲੋਂ ਇੱਕ ਵਾਰ ਫਿਰ ਤੋਂ ਵਧਾਈਆਂ ਤੇ ਜਿਉਂਦੇ ਵਸਦੇ ਰਹੋ। ਫਾਈਨਲ ਮੈਚ ਲਈ ਦੋਨੇ ਟੀਮਾਂ ਨੂੰ ਵਧਾਈਆਂ ਤੇ ਇੰਨੀ ਹਾਜ਼ਰੀ ਕਬੂਲ ਕਰਿਓ, ਗਲਤੀ ਫਲਤੀ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।
Thank you, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢਦੇ ਹੋ। ਪਿਛਲੇ ਸਾਲ ਵੀ ਸਾਡੇ ਕੋਲ ਆਏ ਸੀ। ਸਪੈਸ਼ਲੀ thanks ਸਾਡੇ ਕਰਨਲ ਸਾਹਿਬ, ਉਹਨਾਂ ਨੇ ਵੀ ਆਪਣੇ ਰੁਝੇਵਿਆਂ ਭਰੇ ਟਾਈਮ ਚੋਂ ਸਮਾਂ ਕੱਢਿਆ।